ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਰੱਤਾ ਗੁੱਦਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਰਵੀ ਬਿਲਕੁਲ ਸਾਹਮਣੇ ਆਪਣੇ ਖੜਾ, ਪੂਰੀ ਡਿਟੇਲ ਆਪਾਂ ਵੀਰ ਰਵੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਪਸ਼ੂ ਦੋਸਤੋ ਅੱਜ ਇਸ ਕਵਰੇਜ ਵਿੱਚ ਟੋਟਲ ਤਿੰਨ ਦਿਖਾਉਣੇ ਆ ਤੁਹਾਨੂੰ, ਦੋ ਇੱਕ ਪਾਸੇ ਤੁਸੀਂ ਇੱਧਰ ਦੇਖ ਰਹੇ ਜੇ ਝੋਟੀਆਂ ਨੇ ਗੱਭਣ ਤਿਆਰੀ ਤੇ ਆ, ਸਮਾਂ ਹਜੇ ਬਾਕੀ ਆ ਸੂਣ ਦੇ ਵਿੱਚ, ਟਾਈਮ ਪੁੱਛ ਲਾਂਗੇ, ਪ੍ਰੋਪਰ ਡਿਟੇਲ ਲੈ ਲਾਂਗੇ। ਇੱਕ ਇੱਧਰ ਵਹਿੜ ਜਿਹੜੀ ਆ ਸੂਈ ਸਵਾਈ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ, ਕਿੰਨੇ ਕੁ ਦਿਨਾਂ ਦੀ ਸੂਈ ਆ, ਕੀ ਥੱਲੇ ਮਿਲਕ ਹਾਜ਼ਰ ਆ ਤੇ ਕੀ ਰੇਟ ਭਾਅ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਲੈ ਲਾਂਗੇ ਆਪਾਂ ਵੀਰ ਰਵੀ ਤੋਂ। ਤਰੀਕ ਦੋਸਤੋ ਅੱਜ 27 ਮਾਰਚ, ਸਮਾਂ ਕੋਈ ਮਾਰਨਿੰਗ 9:30 ਵਜੇ ਦਾ। ਬਾਕੀ ਜਿਹੜੇ ਪਸ਼ੂ ਕੋਈ ਵੀਰ ਗੱਭਣ ਲੈ ਕੇ ਜਾਂਦਾ ਦੋਸਤੋ, ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਤੁਸੀਂ ਆਪਣੀ ਯਕੀਨੀ ਬਣਾ ਲਿਓ, ਠੀਕ ਆ। ਤੇ ਬਾਕੀ ਪੂਰੀ ਡਿਟੇਲ ਲੈ ਲੈਂਦੇ ਆ, ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਪੂਰੀ ਇਨਫੋਰਮੇਸ਼ਨ ਮਿਲ ਸਕੇ ਤੁਹਾਨੂੰ। ਵੀਡੀਓ ਵੱਧ ਤੋਂ ਵੱਧ ਅੱਗੇ ਸਾਂਝੀ ਵੀ ਕਰ ਦਿਆ ਕਰੋ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਕਵਰੇਜ ਆ ਵੀਡੀਓ ਪਹੁੰਚ ਸਕੇ। ਸਭ ਤੋਂ ਪਹਿਲਾਂ ਵੀਰ ਰਵੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਠੀਕ ਠਾਕ ਵੀਰ?
ਹਾਂਜੀ, ਕਿਰਪਾ ਮਾਲਕ ਦੀ।
ਅੱਛਾ ਰਵੀ, ਦੋ ਆਪਣੇ ਕੋਲ ਇੱਧਰ ਝੋਟੀਆਂ ਖੜੀਆਂ ਨੇ।
ਹਾਂਜੀ ਭਾਜੀ, ਹਾਂਜੀ।
ਇੱਕ ਵਹਿੜ ਆਪਣੇ ਕੋਲ ਜਿਹੜੀ ਸੂਈ ਸਵਾਈ ਆ।
ਹਾਂਜੀ ਭਾਜੀ, ਹਾਂਜੀ।
ਤਿੰਨ ਨਗ ਨੇ ਟੋਟਲ।
ਹਾਂਜੀ ਭਾਜੀ।
ਤੇ ਜਿਹੜੀਆਂ ਝੋਟੀਆਂ ਨੇ ਇਹ ਕਿੰਨਵੇਂ ਕਿੰਨਵੇਂ ਸੂਏ ਦੇ ਵਿੱਚ ਹੁਣ ਅੱਗੇ ਸੂਣੀਆਂ?
ਭਾਜੀ ਦੋਵੇਂ ਦੂਜਣਾ ਹੀ ਆ ਜੀ।
ਦੂਜੇ ਦੂਜੇ ਸੂਏ ਤੇ ਸਮਾਂ 8 8 10 10 ਦਿਨ।
ਹਾਂਜੀ, ਕੋਈ 8 8 10 10 ਦਿਨ ਦੀਆਂ ਕੱਚੀਆਂ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 8 8 10 10 ਦਿਨਾਂ ਦੀਆਂ ਹਜੇ ਕੱਚੀਆਂ ਨੇ, 10 10 ਦਿਨ ਹਜੇ ਲੈ ਕੇ ਜਾਣਗੀਆਂ। ਤੇ ਜਿਹੜੀ ਆ ਵਹਿੜ ਇਹ ਸੂਈ ਆ ਰਵੀ?
ਹਾਂਜੀ ਭਾਈ, ਸੂਈ ਹੈ 10 12 ਦਿਨਾਂ ਦੀ ਸੂਈ ਹੈ ਜੀ।
10 12 ਦਿਨਾਂ ਦੀ ਸੂਈ ਆ। ਦੁੱਧ ਕਿੰਨੇ ਕੁ ਤੇ ਚੱਲਣ ਡਈ ਆ?
ਹਾਂਜੀ ਹਾਂਜੀ। 12 ਕਿਲੋ ਦੁੱਧ ਆ ਭਾਈ।
12 ਕਿਲੋ।
ਹਾਂਜੀ ਹਾਂਜੀ ਭਾਈ, ਆਪਦਾ ਮਿਣ ਕੇ ਖੜੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸ ਝੋਟੀ ਤੋਂ ਕਰ ਲੈਂਦੇ ਆ। ਰਵੀ, ਇਹ ਝੋਟੀ ਦੀ ਡਿਟੇਲ ਇੱਕ ਵਾਰੀ ਸਾਂਝੀ ਕਰ ਦਈਏ, ਜਿੱਦਾਂ ਤੁਸੀਂ ਦੱਸਿਆ ਵੀ ਦੂਜਾ ਸੂਆ ਸੂਣੀ ਆ।
ਹਾਂਜੀ ਭਾਈ, ਦੂਜਾ ਸੂਆ ਸੂਣੀ ਆ, 10 ਕੁ ਦਿਨ ਲੈਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, 10 ਕੁ ਦਿਨ ਹਜੇ ਪੈਂਡਿੰਗ ਆ ਤੇ ਦੂਜਾ ਸੂਆ ਸੈਕੰਡ ਟਾਈਮਰ ਇਹ ਝੋਟੀ ਸੂਣੀ ਆ, ਠੀਕ ਆ। ਕੱਦ ਕਾਠ ਸੋਹਣਾ, ਬਾਕੀ ਬੇਲ ਬੂਲ ਸਪੈਸ਼ਲ ਆ। ਤੁਹਾਨੂੰ ਇੱਕ ਵਾਰੀ ਤੋੜ ਕੇ ਆਪਾਂ ਦਿਖਾਉਣੇ ਆ ਲੰਬਾ, ਪਤਾ ਲੱਗ ਜੂਗਾ ਬਥੇਰੇ। ਆਹ ਦੇਖੋ ਜੀ, ਸ਼ਕੀਨੀ ਸ਼ਕੂਨੀ ਵਾਲੇ ਪਾਸੇ ਬਹੁਤ ਸੋਹਣੀ ਕਰਮਾਂ ਵਾਲੀ ਆ, ਛੋਟਾ ਜਿਹਾ ਸਿੰਗ ਆ, ਕੱਦ ਕਾਠ ਦੇ ਨਾਲ ਬਹੁਤ ਜ਼ਿਆਦਾ ਮੈਚਿੰਗ ਕਰਦਾ ਪਿਆ। ਕੱਦ ਕਾਠ ਸੋਹਣਾ, ਵੱਡੇ ਕੱਦ ਕਾਠ ਦੇ ਵਿੱਚ ਆ, ਚੌੜਾ ਪਿੱਠ ਪੁੜਾ ਤੇ 10 ਕੁ ਦਿਨ ਹਜੇ ਸਮਾਂ ਪਿਆ ਸੂਣ ਦੇ ਵਿੱਚ, ਠੀਕ ਆ। ਹਵਾਨਾ ਲੇਵਾ ਤੁਸੀਂ ਵੇਖ ਸਕਦੇ ਜੇ, ਲਾਏ ਬਣਾਏ ਪਈ ਆ ਕਰਮਾਂ ਵਾਲੀ, 8-10 ਦਿਨਾਂ ਦੇ ਵਿੱਚ ਪੂਰੀ ਤਿਆਰੀ ਹੋ ਜਾਊਗੀ। ਸੋਹਣੇ ਕੱਦ ਕਾਠ ਦੇ ਵਿੱਚ ਆ, ਸਰੀਰਕ ਬਣਤਰ ਕਾਫੀ ਸੋਹਣੀ ਆ, ਨਿੱਗਰ ਆ ਕਰਮਾਂ ਵਾਲੀ, ਪਿੰਡੇ ਦੀ ਪੂਰੀ ਨਿੱਗਰ। ਤੇ ਬਾਕੀ ਰਵੀ, ਤਿੱਪਣ ਤੁੱਪਣ ਪੂਰੀ ਤਸੱਲੀ ਆਪਣੀ?
ਭਾਜੀ ਬਿਲਕੁਲ ਐ ਓਕੇ ਆ ਜੀ, ਆਪਾਂ ਤਸੱਲੀ ਕਰਕੇ ਲਿਆਂਦੀ, ਅਗਲੀ ਆਪਦਾ ਤਸੱਲੀ ਕਰਕੇ ਖੜੀ ਜਿੰਨੇ ਵੀ ਖੜਦੀ ਹੈ ਨਾ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਦੋਸਤੋ, ਜਿਹੜੇ ਵੀਰ ਨੇ ਅੱਗੇ ਪੈਸੇ ਖਰਚ ਕਰਨੇ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ, ਕਿਉਂਕਿ ਓਨਰ ਵਪਾਰ ਦਾ ਕੰਮ ਆ, ਆਪਣੀ ਤਸੱਲੀ ਵੀਰ ਹੋਣਾਂ ਨੇ ਕੀਤੀ ਆ, ਅੱਗੋਂ ਕੋਈ ਵੀਰ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਆ। ਆ ਲਓ, ਆ ਲਓ ਜੀ।
ਠੀਕ ਹੈ। ਅੱਛਾ ਰਵੀ, ਕੋਈ ਇਹਦੀ ਮਿਲਕ ਮੁਲਕ ਦੀ ਪਿਛਲਾ ਕੋਈ ਰਿਕਾਰਡ ਕੋਈ ਪੁੱਛਿਆ ਦੱਸਿਆ ਹੋਵੇ ਕਿਸੇ?
ਭਾਜੀ 15 ਕਿਲੋ ਉਹਨਾਂ ਨੇ ਕਿਹਾ ਸੀ।
ਪਹਿਲਣ ਦਾ?
ਹਾਂਜੀ ਹਾਂਜੀ।
ਠੀਕ ਆ। ਬਰੀਡ ਵੀ ਮੈਨੂੰ ਲੱਗਦਾ ਵੀ ਇੱਧਰ ਦੀ ਨਹੀਂ ਵੈਸੇ, ਬਾਹਰ ਦੀ ਹਰਿਆਣੇ ਹਰਿਆਣੇ ਤੋਂ ਆਈ ਹੈ ਜਾਂ
ਹਾਂਜੀ ਭਾਜੀ, ਇਹ ਇੱਧਰੋਂ ਫਰੀਦਕੋਟ ਸਾਈਡ ਤੋਂ ਆਈ ਜੀ।
ਮਾਲਵੇ ਦੀ ਆ, ਮੁਕਤਸਰ ਫਰੀਦਕੋਟ ਵਾਲੀ ਸਾਈਡ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਐ ਠੰਡੀ ਧੀਰੀ ਆ।
ਹਾਂ ਠੀਕ ਹੈ ਜੀ। ਸੁਖਮਣੀ ਵਾਲੇ ਪਾਸਿਓਂ ਤੁਹਾਨੂੰ ਇੱਕ ਆ ਵਿਖਾ ਦਿੰਦੇ ਆਪਾਂ ਥਣਾਂ ਤੋਂ ਉਹਨਾਂ ਦੀ ਸ਼ੇਪ। ਸੋ ਦੂਜਾ ਸੂਆ ਸੂਣੀ ਹੈ, ਝੋਟੀ ਚੰਗੀ ਆ, ਪਸੰਦ ਆਊਗੀ। ਬਾਕੀ ਸਫਾਈਆਂ ਸਫੂਈਆਂ ਬਹੁਤ ਆ ਕਰਮਾਂ ਵਾਲੀ ਦੀਆਂ। ਤੇ ਕੀ ਮੁੱਲ ਕਰਦੇ ਆ ਰਵੀ ਇਹਦਾ?
ਭਾਜੀ ਮੁੱਲ 1 ਲੱਖ ਰੁਪਈਆ ਕਰਦੇ ਆ ਜੀ।
ਅੱਛਾ ਜੀ।
ਉਹ ਚੋਂ 3000 ਰੁਪਈਆ ਛੋਟ ਕਰਾਂਗੇ।
ਲੱਖ ਦੇ ਵਿੱਚੋਂ 97 ਦੀ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ ਜੀ। ਲਓ ਵੀ ਭਰਾਵੋ, 97,000 ਦੀ ਝੋਟੀ ਇਹ ਮਿਲਦੀ ਪਈ ਆ ਤੁਹਾਨੂੰ, ਦੂਜਾ ਸੂਆ, ਸੋਹਣੇ ਕੱਦ ਵਜਨ ਦੇ ਵਿੱਚ ਆ। ਬਾਕੀ ਦੁੱਧ ਵੀ ਚੰਗਾ ਭਰਾਉਣ ਦੀ ਉਮੀਦ ਆ, ਕਿਉਂਕਿ ਪਹਿਲੇ ਸੂਬੇ ਦੁੱਧ ਚੰਗਾ ਚਵਾਇਆ ਇਸਨੇ, ਤੇ ਹੁਣ ਵੀ ਆਪਾਂ ਦੂਜੇ ਸੂਬੇ ਦੇ ਵਿੱਚ ਸੈਕੰਡ ਟਾਈਮਿੰਗ ਦੇ ਵਿੱਚ ਜਾਂ ਸੈਕੰਡ ਟਾਈਮਰ ਦੇ ਵਿੱਚ ਵੀ ਚੰਗੀ ਆਸ ਕਰਦੇ ਆ, ਠੀਕ ਆ। ਤੇ ਪਤਲੇ ਪਿੰਡੇ ਦੀ ਆ, ਖੁੱਲੂਗੀ ਪੂਰਾ ਕਰਮਾਂ ਵਾਲੀ ਥੱਲਿਓਂ, ਠੀਕ ਆ ਜੀ। ਬਾਕੀ ਲੇਵੇ ਦਾ ਸਟਰਕਚਰ ਦੱਸ ਰਿਹਾ ਵੀ ਓਨੀ ਕੁ ਅੱਗੇ ਓਨੀ ਕੁ ਪਿੱਛੇ ਬਣ ਕੇ ਤਿਆਰ ਹੋਊਗੀ। ਲੈ ਵੀ ਵੀਰ ਰਵੀ, ਇੱਕ ਸੈਕੰਡ ਨੰਬਰ ਤੇ ਜਿਹੜੀ ਆਪਣੇ ਕੋਲ ਆਹ ਝੋਟੀ ਖੜੀ ਆ, ਇਹ ਵੀ ਦੂਜੇ ਸੂਬੇ।
ਭਾਜੀ ਇਹ ਦੂਜੇ ਨਾਲ ਝੋਟੀ, ਇਹ ਵੀ 10 ਕੁ ਦਿਨ ਲੈਂਦੀ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
10 ਕੁ ਦਿਨ ਆ, ਮਤਲਬ ਕਿ ਇੱਕੋ ਟਾਈਮ ਤੇ ਸੂੰਦੀਆਂ ਫਿਰ ਅੱਗੜ ਪਿਛੜੀ।
ਹਾਂਜੀ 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 ਹਾਂਜੀ। ਹੋ ਸਕਦਾ ਭਾਜੀ ਉਹ ਪਹਿਲਾਂ ਸੂਪੇ, ਮਗਰੋਂ ਸੂਪੇ। ਹਾਂਜੀ।
ਹਾਂ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਇੱਕੋ ਜਿਹੀਆਂ ਝੋਟੀਆਂ ਨੇ, ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ, ਮੂੰਹ ਮੱਥੇ ਤੋਂ ਕੋਈ ਵੀਰ ਜੱਜਮੈਂਟ ਨਹੀਂ ਕਰੂਗਾ, ਠੀਕ ਹੈ ਜੀ। ਇੱਕੋ ਜਿਹਾ ਚਿਹਰਾ ਮੁਹਾਂਦਰਾ ਜਿਹੜਾ ਇਹਨਾਂ ਝੋਟੀਆਂ ਦਾ ਹੈਗਾ, ਦੂਜੇ ਸੂਏ ਸੂੰਦੀਆਂ ਨੇ, ਇੱਕੋ ਜਿਹਾ ਟਾਈਮ ਪੀਰੀਅਡ ਆ, ਸੂਆ ਇੱਕੋ ਜਿਹਾ ਹੈਗਾ, ਦੂਜਾ ਸੂਆ।
ਵੈਸੇ ਭਾਜੀ ਇਹ ਪਹਿਲਾਂ ਤਿਆਰ ਹੋ ਗਈ ਉਹਦੇ ਨਾਲੋਂ।
ਠੀਕ ਹੈ ਜੀ।
ਹਾਂਜੀ
ਵੈਸੇ ਥੋੜਾ ਲਾਈ ਬੜਾਈ ਜ਼ਿਆਦਾ ਜਾਂਦੀ ਹੈ।
ਹਾਂਜੀ ਹਾਂਜੀ।
ਬਾਕੀ ਲੇਵਟੀ ਬਹੁਤ ਸੋਹਣੀ ਦੋਸਤੋ ਤਿਆਰ ਕਰ ਰਹੀ ਆ, ਤੁਸੀਂ ਵੇਖੋ। ਕੋਈ 8-10 ਕੁ ਦਿਨ ਹਜੇ ਪੈਂਡਿੰਗ ਆ ਸਮਾਂ ਇਸ ਝੋਟੀ ਦਾ। ਕੱਦ ਕਾਠ ਇਸ ਝੋਟੀ ਦਾ ਵੀ ਚੰਗਾ, ਠੀਕ ਆ ਜੀ, ਸੋਹਣੇ ਕੱਦ ਕਾਠ ਦੇ ਵਿੱਚ ਆ। ਵੈਸੇ ਲੱਗਣ ਨੂੰ ਐ ਲੱਗਦੀ ਜਿਵੇਂ ਪਹਿਲਾਂ ਝੋਟੀ ਹੁੰਦੀ ਆ।
ਨਹੀਂ ਨਹੀਂ ਭਾਜੀ, ਵੈਸੇ ਦੂਜੇ ਨਾ ਪਹਿਲਾਂ ਨਹੀਂ।
ਹਾਂ ਲਓ ਜੀ। ਬਾਕੀ ਰਵੀ, ਕਿਸੇ ਪਾਸਿਓਂ ਕੀ ਔਰ ਤੌਰ
ਨਹੀਂ ਭਾਜੀ, ਜੇ ਹੁੰਦੀ ਤੇ ਆਪਾਂ ਦੱਸ ਦੇਣੀ।
ਕੋਈ?
ਆਪਣੇ ਘਰੇ ਮਤਲਬ ਓਕੇ ਆ, ਅਗਲੇ ਆਪਦੀ ਤਸੱਲੀ ਕਰਕੇ ਖੜੇ।
ਲਓ ਜੀ, ਠੀਕ ਆ। ਸੋ ਫਿਲਹਾਲ ਦੋਸਤੋ ਦੂਜਾ ਸੂਆ, ਪ੍ਰੋਪਰ ਡਿਟੇਲ ਜਿਹੜੀ ਆ ਤੁਹਾਨੂੰ ਮਿਲ ਚੁੱਕੀ ਆ। 10 ਕੁ ਦਿਨ ਕੋਈ ਵੀਰ ਭਰਾ ਮੰਨ ਕੇ ਸੌਦਾ ਕਰ ਸਕਦਾ, ਠੀਕ ਆ ਜੀ। ਤੇ ਕੋਈ ਭਾਰ ਪਿੱਛੇ ਦੀ ਜਾਂ ਕਿਸੇ ਤਰ੍ਹਾਂ ਦੀ ਸਮੱਸਿਆ ਕੋਈ ਹੋਵੇ?
ਭਾਜੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਵੀਰ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਰਵੀ ਫਿਰ ਕੀ ਰੱਖਿਆ?
ਇਹਦਾ ਮੁੱਲ ਭਾਜੀ 85,000 ਰੁਪਇਆ ਕਰਦੇ ਆ, 82,000 ਚੋਂ ਇੱਕ 500 ਰੁਪਇਆ ਛੋੜ ਕਰਾਂਗੇ।
ਹਾਂਜੀ, 82,000 ਚੋਂ।
ਹਾਂਜੀ।
ਲਓ ਵੀ 82,000 ਦੇ ਵਿੱਚੋਂ ਦੋਸਤੋ 500 ਰੁਪਈਆ ਮਾਣ ਤਾਨ ਹੋ ਜਾਊਗਾ। ਬਾਕੀ ਥੋੜਾ ਜਿਹਾ ਹੋਰ ਤੁਹਾਨੂੰ ਨਜ਼ਦੀਕੀ ਤੋਂ ਦਿਖਾ ਦਈਏ ਆਪਾਂ। ਆਹ ਦੇਖੋ ਜੀ, ਠੀਕ ਹੈ ਜੀ। ਕੋਈ ਡਰਾਕਲ ਜਿਹਾ ਪਸ਼ੂ ਨਹੀਂ ਕਿ ਤਾਂ ਆਪਾਂ ਥੋੜਾ ਜਿਹਾ ਹੋਰ ਨੇੜੇ ਤੁਰੇ ਫਿਰਦੇ
ਨਹੀਂ ਬਿਲਕੁਲ ਭਾਜੀ, ਸੀਲ ਸਲਾ ਕੋਈ ਕਾਹਲੀਆਂ ਨਹੀਂ ਪੈਂਦੀਆਂ, ਐ ਨਹੀਂ ਕਿ ਐਵੇਂ ਖੌਰੂ ਜਾਂ ਪੁੱਟੀ ਜਾਂਦੇ ਆ।
ਆ। ਠੰਡੀਆਂ ਧੀਰੀਆਂ ਜਿੰਨੀਆਂ ਵੀ ਥੋੜਾ ਜਿਹਾ ਆਪਾਂ ਵੀ ਲਾਗੇ ਤੁਰੇ ਫਿਰਦੇ ਆ।
ਹਾਂਜੀ ਹਾਂਜੀ, ਬਿਲਕੁਲ ਠੰਡੀਆਂ ਧੀਰੀਆਂ ਜੀ।
ਤੇ ਰਵੀ ਇੱਕ ਬੰਨੇ ਹਿਲਾ ਕੇ ਦਿਖਾ ਦਈਏ ਮਾੜਾ, ਥਣਾਂ ਤੋਂ ਦਿਖਾ ਦਈਏ ਤਸੱਲੀ ਦੇ ਨਾਲ। ਆਹ ਲਓ ਜੀ।
ਭਾਜੀ ਗਾਵਾਂ ਵਾਂਗੂ ਠੰਡੀ ਧੀਰੀ ਐ ਨਹੀਂ।
ਠੀਕ ਹੈ ਜੀ। ਸੋ ਸਫਾਈਆਂ ਸਫੂਈਆਂ ਪੂਰੀਆਂ ਦੋਸਤੋ, ਤੇ 82,000 ਦੀ ਜੈਸ ਨੂੰ।
ਹਾਂਜੀ ਹਾਂਜੀ, 500 ਰੁਪਏ ਛੋੜ ਕਰਾਂ ਭਾਈ।
ਠੀਕ ਹੈ ਜੀ।
ਹਾਂਜੀ।
500 ਰੁਪਈਆ ਛੋੜ ਆ ਦੋਸਤੋ 82,000 ਦੇ ਵਿੱਚੋਂ। ਤੇ ਰਵੀ, ਅਗਲੇ ਆਪਣੇ ਕੋਲ ਤੀਸਰੇ ਨੰਬਰ ਤੇ ਜਿਹੜੀ ਆ ਗਈ ਵੈੜ।
ਭਾਜੀ, ਇਹ ਪਹਿਲਾ ਸੂਆ ਗਾਂ ਸੂਈ ਹੈ।
ਪਹਿਲਣ?
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਤੇ 12 ਕੁ ਦਿਨ ਹੋ ਗਏ ਇਹਨੂੰ ਸੂਈ ਨੂੰ।
ਠੀਕ ਹੈ ਜੀ।
ਤੇ 12 ਹੀ ਲੀਟਰ ਦੁੱਧ ਹੈ ਇਹਦੇ ਥੱਲੇ।
ਅੱਛਾ ਜੀ, 12 ਦਿਨ ਤੇ 12 ਲੀਟਰ ਦੁੱਧ।
12 ਹੀ ਲੀਟਰ ਦੁੱਧ ਹੈ ਜੀ।
ਅੱਛਾ, ਬੱਚਾ ਮਗਰ ਤੇ ਕੀ ਹੈ?
ਵੱਛਾ ਹੀ ਭਾਈ।
ਮਗਰ ਬੱਚਾ।
ਹਾਂਜੀ।
ਤੇ ਆਪ ਮਤਲਬ ਕਿ ਸੂਆ ਪਹਿਲਾਂ ਹੀ ਦੱਸਤਾ ਤੁਸੀਂ।
ਪਹਿਲਾ ਪਹਿਲਾ ਭਾਈ।
ਠੀਕ ਹੈ ਜੀ, ਲਓ ਵੀ। ਸੋ ਦੋਸਤੋ, ਬਾਕੀ ਕ੍ਰੋਸ ਅੰਗ ਦੇ ਵਿੱਚ ਹੈ HF ਦੇ, ਥੋੜਾ ਜਿਹਾ ਕੋਈ ਜਰਸੀ ਕ੍ਰੋਸ ਮੰਨ ਸਕਦਾ ਵੀਰ। ਠੀਕ ਹੈ, ਵੱਡੇ ਕੱਦ ਕਾਠ ਦੇ ਵਿੱਚ ਆ ਤੇ 13 12 13 13 ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਤੇ ਦੁੱਧ ਵੀ ਵੀਰਾਂ ਦਾ ਵੀ ਜਿੰਨੇ ਦਿਨ ਆ ਉਨੇ ਹੀ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਸੋ 13 ਕਿਲੋ ਦੀ ਕੋਈ ਨਰਕ ਪਰਖਾ ਇੱਕ ਟਾਈਮ ਚੋਕੇ, ਦੋ ਟਾਈਮ ਚੋਕੇ ਤਸੱਲੀ ਵੀਰ ਕਰ ਸਕਦਾ। ਬਾਕੀ ਕੱਦ ਵੱਡਾ ਵੈੜ ਦਾ, ਠੀਕ ਹੈ ਜੀ, ਇੱਕ ਮੈਂਸ਼ਨ ਕਰ ਦਿੰਦੇ ਆ ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਕੋਈ ਵੀਰ ਜੱਜਮੈਂਟ ਕਰਦਾ ਵੀ ਦਰਮਿਆਨੀ ਹਾਈਟ ਨਾ ਹੋਵੇ। ਸੋ ਵੱਡੀ ਹਾਈਟ ਆ ਇਸ ਵੈੜ ਦੀ। ਬੱਚਾ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਿੰਦੇ ਆ। ਬੱਚਾ ਮਗਰ?
ਵੱਛਾ ਤੇ ਵੱਛੀ।
ਵੱਛੀ ਆ।
ਵੱਛੀ ਆ ਭਾਈ।
ਵੱਛੀ ਆ ਜੀ।
ਵੱਛੀ ਆ।
ਵੱਛੀ ਆ, ਠੀਕ ਆ ਜੀ। ਮਗਰ ਫੀਮੇਲ ਕਾਫ ਆ, ਮਗਰ ਵੱਛੀ ਆ। ਸੋ 13 ਕੁ ਦਿਨਾਂ ਦੀ ਇਹ ਵੈੜ ਸੂਈ ਆ। ਬੱਚਾ ਤੁਸੀਂ ਵੇਖ ਕੇ ਜੱਜਮੈਂਟ ਕਰ ਲਿਓ, ਠੀਕ ਆ ਜੀ। ਆ ਲਓ। ਅੱਛਾ ਰਵੀ, ਬਾਕੀ ਥਣ ਥੁਣ ਵੀਰੇ ਪੂਰਾ ਜਿਵੇਂ ਵਿਖਾ ਦਈਏ ਥੋੜਾ ਜਿਹਾ ਆਪਾਂ ਹੱਥੀਂ ਚਵਾਈ ਦਾ ਥਣ।
ਭਾਜੀ ਆਪਣੀ ਹਾਂਜੀ ਹਾਂਜੀ ਹਾਂਜੀ।
ਵੈਸੇ ਠੰਡੀ ਧੀਰੀ, ਰਸਾ ਰੁਸਾ ਵੰਗਾ ਲੈਂਦੀ ਜਾਂ?
ਵੰਗਾ ਪਾ ਕੇ ਮਿਲਦੀ ਭਾਈ।
ਠੀਕ ਆ, ਮਾੜਾ ਜਿਹਾ ਵੰਗਾ ਚਲੋ ਪਾ ਹੀ ਲਈਦਾ।
ਹਾਂਜੀ।
ਆ ਲਓ। ਬਾਕੀ ਥਣਾਂ ਤੋਂ ਉਹਨਾਂ ਦੀ ਦੋਸਤੋ ਆ ਵੇਖੋ, ਬਿਲਕੁਲ ਸਾਫ ਸੁਥਰੀ ਆ, ਲੰਬਾ ਥਣ, ਹੱਥੀਂ ਚਵਾਈ ਵਾਲਾ ਥਣ, ਤੇ 13 ਕਿਲੋ ਨੈਟ ਦੁੱਧ ਜਿਹੜਾ 13 ਕਿਲੋ ਇਸ ਵੈੜ ਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ ਆਣ ਕੇ, ਠੀਕ ਆ। ਤੇ ਰਵੀ, ਲੈਣ ਦੇਣ ਕੀ ਰਹੂਗਾ ਇਹਦਾ ਮੁੱਲ ਕੀ ਕਰਦੇ
ਭਾਜੀ ਮੁੱਲ ਇਹਦਾ 45,000 ਰੁਪਇਆ ਕਰਦੇ ਆ ਜੀ।
ਅੱਛਾ ਜੀ।
42,000 ਦੀ ਦੇ ਦਾਂਗੇ।
42 ਦੀ?
ਹਾਂਜੀ।
ਠੀਕ ਹੈ ਜੀ। ਲਓ ਵੀ 42,000 ਦੀ ਭਰਾਵੋ ਇਹ ਮਿਲ ਜੂਗੀ, ਮੁੱਲ 42,000 ਲੈਣ ਦੇਣਾ, ਠੀਕ ਆ। ਤੇ ਆਓ ਬਾਕੀ ਮੌਕੇ ਤੇ ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਹੋਈ, ਮਾਣ ਤਾਣ ਹੋਇਆ, ਠੀਕ ਆ ਜੀ, ਉਹ ਵੀ ਹੋ ਜਾਊਗਾ।
ਮਗਰ ਭਾਜੀ ਵੱਛੀ ਵੀ ਜਰਸੀ ਜੀ।
ਆ ਮਗਰ ਜਰਸੀ ਅੰਗ ਦੇ ਵਿੱਚ ਵੱਛੀ ਆ।
ਹਾਂਜੀ।
ਆ ਲਓ ਜੀ, ਠੀਕ ਆ, ਕ੍ਰੋਸ ਜਰਸੀ ਅੰਗ ਦੇ ਵਿੱਚ।
42,000 ਚ ਦੋ ਵੈੜਾਂ। ਹਾਂਜੀ।
ਨਹੀਂ, ਚੰਗੇ ਆ ਪਸ਼ੂ, ਸਾਰੇ ਚੰਗੇ ਆ, ਸਾਫ ਸੁਥਰੇ ਆ।
ਹਾਂਜੀ ਹਾਂਜੀ।
ਲਓ ਦੋਸਤੋ, ਅੱਜ ਫਿਲਹਾਲ ਇਸ ਕਵਰੇਜ ਵਿੱਚ ਤੁਹਾਨੂੰ ਤਿੰਨ ਨਗ ਦਿਖਾਉਣੇ ਸੀਗੇ। ਇੱਕ ਵੈੜ ਬਿਲਕੁਲ ਸੂਈ ਸਵਾਈ ਹੈ ਤੇ ਦੋ ਝੋਟੀਆਂ ਗੱਭਣ। 8-10 ਦਿਨਾਂ ਤੱਕ ਪੂਰੀ ਤਿਆਰੀ ਹੈ ਇਹਨਾਂ ਦੀ ਸੂਣ ਦੀ, ਤੇ ਸਮਾਂ ਕੋਈ 8-8 10-10 ਦਿਨ ਹਜੇ ਪਿਆ। ਬਾਕੀ ਉਸ ਵੰਡ ਨਾਲ ਤੁਸੀਂ ਸੌਦਾ ਕਰ ਸਕਦੇ ਜੇ। ਤੇ ਹੈ ਕਰਮਾਂ ਵਾਲੀਆਂ ਨਵੀਆਂ, ਬਿਲਕੁਲ ਦੂਜੇ ਦੂਜੇ ਸੂਏ ਸੂੰਦੀਆਂ ਨੇ ਅੱਗੇ। ਬਾਕੀ ਕੋਈ ਵੀਰ ਆਪਣੀ ਘਰ ਆਣ ਕੇ ਨਰਕ ਪਰਖਾ ਤੁਸੀਂ ਤਸੱਲੀ ਕਰ ਸਕਦੇ ਜੇ, ਠੀਕ ਆ। ਬਾਕੀ ਫੇਸ ਕੁਆਲਿਟੀਆਂ ਚੰਗੀਆਂ ਨੇ, ਬਾਡੀ ਬਣਤਰ ਦੀਆਂ ਚੰਗੀਆਂ ਨੇ, ਪਰ ਆਓ ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ। ਕੋਈ ਵੀਰ ਵੀਡੀਓ ਕਾਲ ਤੇ ਮੰਗਾ ਰਿਹਾ ਤੇ ਬਿਲਕੁਲ ਤਿੱਪ ਕੇ ਆਪਣੀ ਵੀਡੀਓ ਕਾਲ ਤੇ ਵੀ ਤਸੱਲੀ ਕਰਵਾ ਸਕਦੇ ਜੇ। ਅੱਛਾ ਰਵੀ ਵੀਰ, ਇੱਕ ਨੰਬਰ, ਕੰਟੈਕਟ ਨੰਬਰ ਆਪਣੇ ਜਰੂਰ ਸਾਂਝੇ ਕਰ ਦਿਓ।
ਭਾਜੀ ਨੰਬਰ ਆਪਣਾ 94636 61216।
ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਨੰਬਰ ਵੈਸੇ ਬਿਲਕੁਲ ਸਕਰੀਨ ਦੇ ਉੱਪਰ ਵੀ ਚੱਲਣ ਡਿਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਇਹਨਾਂ ਪਸ਼ੂਆਂ ਦੀ ਪੁੱਛ-ਗਿੱਛ ਕਰ ਸਕਦੇ ਜੇ, ਡਿਟੇਲ ਲੈ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।